ਜਿਹੜਾ ਚੰਦਰਮਾ ਗ੍ਰਹਿਣ ਹੈ, ਇਹ ਬਿਲਕੁਲ ਲਾਲ ਹੋ ਜਾਂਦਾ ਹੈ, ਖੂਨ ਵਰਗਾ ਲਾਲ। ਇਹਨੂੰ ਬੱਕ ਮੂਨ ਕਿਹਾ ਜਾਂਦਾ ਹੈ। ਇਹਦਾ ਨਾਂ ਕਿਵੇਂ ਪਿਆ, ਇਹਦਾ ਬੱਕ ਮੂਨ ਕਿਉਂ ਕਹਿੰਦੇ ਚੰਦਰਮਾ ਨੂੰ? ਆਪਣੇ ਇੱਥੇ ਦਸ ਜੁਲਾਈ ਨੂੰ ਅਸਮਾਨ ਵਿੱਚ ਦਿਖਾਈ ਦਿੱਤਾ। ਇਹ ਹਰ ਰੋਜ਼ ਦਿਖਾਈ ਦੇਣ ਵਾਲੇ ਚੰਦ ਤੋਂ ਥੋੜ੍ਹਾ ਵੱਖਰਾ ਸੀ। ਇਸ ਚੰਨ ਨਾਲ ਕਈ ਮਾਨਤਾਵਾਂ ਜੁੜੀਆਂ ਹੋਈਆਂ ਹਨ ਅਤੇ ਇਸ ਨੂੰ ਨਾਮ ਦੇਣ ਦੀ ਕਹਾਣੀ ਵੀ ਬੜੀ ਜਿਹੜੀ ਰੌਚਕ ਹੈ। ਬੱਕ ਮੂਨ ਉਹ ਚੰਨ ਹੈ ਜੋ ਹਰ ਜੁਲਾਈ ਹਰ ਸਾਲ ਦੇ ਜੁਲਾਈ ਮਹੀਨੇ ਵਿੱਚ ਦੇ ਪੂਰਨਮਾਸ਼ੀ 'ਤੇ ਦਿਖਾਈ ਦਿੰਦਾ ਹੈ। ਇਸ ਨੂੰ ਇਹ ਨਾਮ ਅਮਰੀਕਾ ਦੇ ਕਬੀਲੇ ਨੇ ਦਿੱਤਾ। ਉਹ ਕਬੀਲਾ ਜੋ ਕੁਦਰਤ ਤੇ ਜਾਨਵਰਾਂ ਨਾਲ ਜੁੜੀਆਂ ਹੋਈਆਂ ਘਟਨਾਵਾਂ ਦੇ ਆਧਾਰ 'ਤੇ ਪੂਰਨਮਾਸ਼ੀ ਦਾ ਨਾਮ ਰੱਖਦਾ ਸੀ। ਸੋ ਕਿਵੇਂ ਸੀ, ਜਾਣਦੇ ਹਾਂ ਅੱਗੇ। ਜਿਵੇਂ ਜਨਵਰੀ ਦੇ ਜਨਵਰੀ ਦੇ ਪੂਰਨਮਾਸ਼ੀ ਨੂੰ ਵੁਲਫ ਮੂਨ ਅਤੇ ਫਰਵਰੀ ਦੇ ਪੂਰਨਮਾਸ਼ੀ ਨੂੰ ਸਨੋ ਮੂਨ ਕਿਹਾ ਜਾਂਦਾ ਸੀ। ਇਸ ਤਰ੍ਹਾਂ ਉਹਨਾਂ ਨੇ ਨਾਮ ਰੱਖਿਆ। ਨਾਮ ਦੀ ਜਿਹੜੀ ਪਰੰਪਰਾ ਸੀ ਉਹਨੂੰ ਕਾਇਮ ਰੱਖਦੇ ਹੋਏ ਜੁਲਾਈ ਦੇ ਪੂਰਨਮਾਸ਼ੀ ਨੂੰ ਬੱਕ ਮੂਨ ਉਹਨਾਂ ਨੇ ਕਿਹਾ, ਬੱਕ ਮੂਨ ਦਾ ਨਾਮ ਦਿੱਤਾ। ਇਹ ਇਹ ਚੰਦਰਮਾ ਕਿੰਨਾ ਵੱਖਰਾ ਹੈ ਤੇ ਇਹਨੂੰ ਨਾਮ ਕਿਵੇਂ ਮਿਲਿਆ? ਬੱਕ ਮੂਨ ਹਰ ਸਾਲ ਜੁਲਾਈ ਦੇ ਪੂਰਨਮਾਸ਼ੀ ਨੂੰ ਇਹ ਲੱਗਦਾ ਹੈ। ਇਹ ਆਮ ਤੌਰ 'ਤੇ ਇਹ ਦਿਨਾਂ ਵਿੱਚ ਚੰਨ ਨਾਲੋਂ ਚਮਕਦਾਰ ਹੁੰਦਾ ਹੈ। ਇਹ ਉਦੋਂ ਹੁੰਦਾ ਜਦੋਂ ਸੂਰਜ ਅਸਮਾਨ ਵਿੱਚ ਆਪਣੀ ਸਭ ਤੋਂ ਉੱਚੀ ਸਥਿਤੀ 'ਤੇ ਹੁੰਦਾ ਹੈ ਅਤੇ ਚੰਦਰਮਾ ਅਸਮਾਨ ਵਿੱਚ ਆਪਣੇ ਸਭ ਤੋਂ ਹੇਠਲੇ ਰਸਤੇ 'ਤੇ ਆਉਂਦਾ ਹੈ। ਇਵੇਂ ਵੀ ਕਿਹਾ ਜਾਂਦਾ ਕਿ ਬੱਕ ਮੂਨ ਜੇ ਦੇ ਨਿਕਲਣ ਦੇ ਨਾਲ ਨਿਕਲਣ ਦੇ ਬਾਅਦ ਇਸ ਦਾ ਰੰਗ ਲਾਲ ਸੁਨਹਿਰਾ ਹੋ ਜਾਂਦਾ ਹੈ। ਇਸ ਨੂੰ ਰੇਲੇ ਸਕੈਟਿੰਗ ਪ੍ਰਭਾਵ ਵੀ ਕਿਹਾ ਜਾਂਦਾ ਹੈ। ਇਸ ਲਈ ਕਿ ਕਿਉਂਕਿ ਚੰਦਰਮਾ ਦੀ ਸਤ੍ਹਾ ਤੋਂ ਪ੍ਰਤੀਬਿੰਬ ਸੂਰਜ ਦੀ ਰੌਸ਼ਨੀ ਜਿਹੜੀ ਆ ਉਹ ਧਰਤੀ ਤੱਕ ਬਹੁਤ ਦੂਰੀ ਤੈਅ ਕਰਦੀ ਹੈ। ਜੇਕਰ ਰਾਤ ਨੂੰ ਅਸਮਾਨ ਸਾਫ਼ ਹੁੰਦਾ ਤਾਂ ਇਸ ਨੂੰ ਦੂਰਬੀਨ ਤੋਂ ਉਸ ਦੀ ਵਰਤੋਂ ਕਰਕੇ ਦੇਖਿਆ ਜਾ ਸਕਦਾ ਹੈ। ਜੁਲਾਈ ਦਾ ਬੱਕ ਮੂਨ ਗੁਰੂ ਪੂਰਨਿਮਾ ਦਾ ਦਿਨ ਪੈਂਦਾ ਹੈ, ਜੋ ਕਿ ਅਧਿਆਪਕਾਂ ਅਤੇ ਗਿਆਨ ਦਾ ਜਸ਼ਨ ਹੈ। ਇਸ ਲਈ ਇਹ ਇਸ ਲਈ ਹੈ ਕਿਉਂਕਿ ਗੁਰੂ ਪੂਰਨਿਮਾ ਹਿੰਦੂ ਮਹੀਨੇ ਅਸ਼ਾਦ ਦਾ ਪੂਰਨਮਾਸ਼ੀ ਹੈ, ਜੋ ਕਿ ਗ੍ਰੇਗੋਰੀਅਨ ਕੈਲੰਡਰ ਦੇ ਅਨੁਸਾਰ ਜੁਲਾਈ ਦੇ ਪਹਿਲੇ ਪੂਰਨਮਾਸ਼ੀ ਨਾਲ ਮੇਲ ਖਾਂਦਾ ਹੈ। ਚੰਦ ਨੂੰ ਜਿਹੜਾ ਇਹ ਨਾਮ ਕਿਵੇਂ ਮਿਲਿਆ, ਜਿਹੜਾ ਬੱਕ ਮੂਨ ਦਾ ਜਿਹੜਾ ਇਤਿਹਾਸ ਹੈ, ਇਹ ਨਾਮ ਐਲਗੋਨਕੁਇਨ ਐਲਗੋਨਕੁਇਨ ਲੋਕਾਂ ਨਾਲ ਜੁੜਿਆ ਹੋਇਆ ਹੈ, ਜੋ ਅਸਲ ਵਿੱਚ ਅਮਰੀਕੀ ਕਬੀਲੇ ਸਨ। ਐਲਗੋਨ ਕਬੀਲੇ ਜਿਹੜੇ ਹਨ, ਉਹ ਅਮਰੀਕੀ ਕਬੀਲੇ ਸਨ। ਇਹ ਕੁਦਰਤੀ ਕਬੀਲਾ ਜਿਹੜਾ ਕੁਦਰਤੀ ਘਟਨਾਵਾਂ ਨਾਲ ਜਿਹੜਾ ਉਹ ਉਹਨਾਂ ਦਾ ਪਤਾ ਲਗਾਉਣ ਲਈ ਅਤੇ ਯਾਦ ਰੱਖਣ ਲਈ ਚੰਦਰਮਾ 'ਤੇ ਵੇਖੀਆਂ ਗਈਆਂ ਤਬਦੀਲੀਆਂ ਨੂੰ ਆਧਾਰ ਬਣਾਉਂਦਾ ਸੀ। ਯਾਨੀ ਜੋ ਪ੍ਰਿਥਵੀ 'ਚ ਜਿਹੜੀਆਂ ਜਾਨਵਰਾਂ ਨਾਲ ਤਬਦੀਲੀਆਂ ਹੁੰਦੀਆਂ ਸਨ, ਉਹਨਾਂ ਨੂੰ ਚੰਦਰਮਾ ਦੇ ਤਬਦੀਲੀਆਂ ਨਾਲ ਜੋੜ ਕੇ ਦੇਖਦਾ ਸੀ। ਉਦਾਹਰਨ ਵਜੋਂ ਜੁਲਾਈ ਦੇ ਪੂਰਨਮਾਸ਼ੀ ਦਾ ਨਾਮ ਬਕ ਮੂਨ ਰੱਖਿਆ ਉਹਨਾਂ ਨੇ। ਬੱਕ ਦਾ ਅਰਥ ਹੈ ਨਰ ਹਿਰਨ। ਨਰਨ ਨਰ ਹਿਰਨ ਦੇ ਜਿਹੜੇ ਸਿੰਗ ਜੁਲਾਈ ਵਿੱਚ ਵਧਣੇ ਸ਼ੁਰੂ ਹੋ ਜਾਂਦੇ ਹਨ। ਪੁਰਾਣੇ ਸਿੰਗ ਡਿੱਗਣ ਤੋਂ ਬਾਅਦ ਮਖਮਲੀ ਪਰਤ ਨਾਲ ਢਕੇ ਨਵੇਂ ਸਿੰਗ ਉੱਗਦੇ ਹਨ। ਇਸ ਕਰਕੇ ਜੁਲਾਈ ਦੇ ਪੂਰੇ ਚੰਦ ਨੂੰ ਬਕ ਮੂਨ ਕਿਹਾ ਜਾਂਦਾ ਹੈ। ਇਹ ਨਰ ਹਿਰਨ ਜਿਹੜਾ ਪਹਿਲੇ ਪੂਰਨਮਾਸ਼ੀ ਦੇ ਆਲੇ ਦੁਆਲੇ ਆਪਣੇ ਨਵੇਂ ਸਿੰਗ ਜਿਹੜਾ ਉਹ ਉਗਾਉਂਦਾ ਹੈ। ਸੋ ਇਸ ਕਰਕੇ ਉਹਨਾਂ ਨੇ ਜਿਹੜਾ ਬਕ ਮੂਨ ਇਹਦਾ ਨਾਂ ਰੱਖਿਆ ਕਬੀਲੇ ਨੇ। ਹੋਰ ਅਮਰੀਕੀ ਕਬੀਲੇ ਵੀ ਇਸ ਚੰਦ ਚੰਦ ਨੂੰ ਥੰਡਰ ਮੂਨ ਕਹਿੰਦੇ ਹਨ, ਕਿਉਂਕਿ ਇਸ ਸਮੇਂ ਅਮਰੀਕਾ ਦੇ ਕੁਝ ਹਿੱਸਿਆਂ ਵਿੱਚ ਦੇਖੇ ਗਏ ਤੂਫਾਨੀ ਜਿਹੜੇ ਮੌਸਮੀ ਤੂਫਾਨ ਦਾ ਸੰਕੇਤ ਸੀ। ਕੁਝ ਅਮਰੀਕੀ ਜਿਹੜੇ ਮੂਲ ਦੇ ਕਬੀਲੇ ਇਸ ਨੂੰ ਸੈਲਮਨ ਮੂਨ ਵੀ ਕਹਿੰਦੇ ਹਨ, ਸੈਲਮਨ ਮੂਨ ਇਸ ਲਈ ਕਿਉਂਕਿ ਇਹ ਉਦੋਂ ਦਿਖਾਈ ਦਿੰਦਾ ਹੈ ਜਦੋਂ ਸੈਲਮਨ ਮੱਛੀ ਉੱਪਰ ਵੱਲ ਤੈਰਨਾ ਸ਼ੁਰੂ ਕਰ ਦਿੰਦੀ ਹੈ। ਯਾਨੀ ਜਾਨਵਰ ਨਾਲ ਜੋੜ ਕੇ ਇਹਨਾਂ ਦਾ ਨਾਂ ਜਿਹੜਾ ਉਹ ਸੈਲਮਨ ਮੂਨ ਰੱਖਿਆ ਗਿਆ ਜਾਂ ਥੰਡਰ ਮੂਨ ਰੱਖਿਆ ਗਿਆ ਜਾਂ ਬਕ ਮੂਨ। ਸੋ ਇਹ ਸੀ ਥੋੜ੍ਹਾ ਜਿਹਾ ਮੂਨ ਦਾ ਇਤਿਹਾਸ ਕਿ ਇਸ ਦਾ ਰੰਗ ਲਾਲ ਕਿਉਂ ਹੁੰਦਾ ਹੈ। ਇਹ ਸਾਇੰਸ ਦਾ ਜਿਹੜਾ ਸੀਗਾ ਉਹ ਇੱਕ ਸਵਾਲ ਸੀਗਾ। ਹਾਏ ਹਾਏ। ਕੀ ਚੰਦ 'ਤੇ ਭੁਚਾਲ ਆਉਂਦੇ ਹਨ? ਜਿਵੇਂ ਧਰਤੀ 'ਤੇ ਭੁਚਾਲ ਆਉਂਦੇ ਹਨ, ਭੁਚਾਲ ਦੇ ਝਟਕੇ ਲੱਗਦੇ ਹਨ, ਤੇ ਚੰਦਰਮਾ 'ਤੇ ਵੀ ਭੁਚਾਲ ਆਉਂਦੇ ਹਨ। ਸੋ ਇਹ ਕਿਉਂ ਆਉਂਦੇ ਹਨ, ਕਿੰਨੇ ਕੁ ਆਉਂਦੇ ਹਨ? ਜਿਵੇਂ ਹਰ ਰੋਜ਼ ਧਰਤੀ 'ਤੇ ਭੁਚਾਲ ਦੀਆਂ ਖਬਰਾਂ ਆਉਂਦੀਆਂ ਹਨ, ਤੇ ਇਸ ਤਰ੍ਹਾਂ ਚੰਦ 'ਤੇ ਵੀ ਜਿਹੜੇ ਭੁਚਾਲਾਂ ਦਾ ਕਹਿਰ, ਉਹ ਚੰਨ ਬਚਿਆ ਨਹੀਂ ਹੈ, ਚੰਦ 'ਤੇ ਵੀ ਆਉਂਦੇ ਹਨ।
ਇਸ ਨੂੰ ਮੂਨ ਕੁਵੇਕਸ ਕਿਹਾ ਜਾਂਦਾ ਹੈ। ਨਾਸਾ ਨੇ ਚੰਨ ਤੇ ਭੁਚਾਲਾਂ ਦਾ ਪਤਾ ਲਗਾਇਆ ਸੀ। ਜਾਣੋ ਚੰਨ ਤੇ ਭੁਚਾਲ ਕਿਉਂ ਆਉਂਦਾ ਹੈ ਤੇ ਕਿੰਨੀ ਤਬਾਹੀ ਉਹ ਮਚਾਉਂਦਾ ਹੈ। ਦਿੱਲੀ ਦੀ ਐਨ ਸੀ ਆਰ ਸਮੇਤ ਕਈ ਇਲਾਕਿਆਂ ਵਿੱਚ ਭੁਚਾਲ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਹਨ, ਜਾਂ ਦੇਸ਼ ਦੇ ਵਰਲਡ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਵੀ ਕਈ ਖਬਰਾਂ ਆਉਂਦੀਆਂ ਰਹਿੰਦੀਆਂ ਹਨ। ਇਸ ਤਰ੍ਹਾਂ ਕਿਸੇ ਨੇ ਸੋਚਿਆ ਹੋਵੇਗਾ ਕਿ ਚੰਦ ਚੰਨ 'ਤੇ ਭੁਚਾਲ ਆਉਂਦੇ ਹਨ, ਤਾਂ ਉਸ ਦਾ ਜਵਾਬ ਹੈ ਹਾਂ, ਚੰਨ 'ਤੇ ਭੁਚਾਲ ਆਉਂਦੇ ਹਨ। ਇਸ ਨੂੰ ਮੂਨ ਕੁਵੇਕਸ ਕਿਹਾ ਜਾਂਦਾ ਹੈ। ਆਉਣ ਵਾਲੇ ਭੁਚਾਲ, ਧਰਤੀ 'ਤੇ ਆਉਣ ਵਾਲੇ ਭੁਚਾਲਾਂ ਨਾਲੋਂ ਥੋੜ੍ਹਾ ਜਿਹਾ ਜਿਹੜਾ ਚੰਨ ਦਾ ਭੁਚਾਲ ਉਹ ਵੱਖਰਾ ਹੁੰਦਾ ਹੈ। ਇਸ ਦੇ ਹੋਣ ਦੇ ਕਾਰਨ ਵੀ ਥੋੜ੍ਹਾ ਜਿਹਾ ਅਲੱਗ ਹਨ। ਅਮਰੀਕੀ ਪੁਲਾੜ ਏਜੰਸੀ ਜਿਹੜੀ ਹੈ ਨਾਸਾ ਨੇ ਪਹਿਲੀ ਵਾਰ ਉੱਨੀ ਸੌ ਉਣਹੱਤਰ ਅਤੇ ਉੱਨੀ ਸੌ ਸਤੱਤਰ ਦੇ ਵਿਚਕਾਰ ਅਪੋਲੋ ਮਿਸ਼ਨ ਦੌਰਾਨ ਚੰਦ 'ਤੇ ਭੁਚਾਲ ਜਿਹੜੇ ਦਰਜ ਕੀਤੇ ਸਨ। ਚੰਦ 'ਤੇ ਭੁਚਾਲ ਕਿਉਂ ਆਉਂਦੇ ਹਨ ਜੀ? ਕੀ ਕਾਰਨ ਹੈ ਇਸ ਦੇ? ਚਾਰ ਕਾਰਨ, ਇਸ ਦੇ ਕੁਝ ਕਾਰਨ ਦੱਸੇ ਗਏ ਹਨ। ਪਹਿਲਾ, ਧਰਤੀ ਦਾ ਗੁਰੂਤਾ ਖਿੱਚ ਹੈ, ਉਸ ਦੇ ਕਾਰਨ ਜਿਹੜੇ ਚੰਦ 'ਤੇ ਭੁਚਾਲ ਆਉਂਦੇ ਹਨ। ਇਸ ਨੂੰ ਡੀਪ ਮੂਨ ਮੂਨ ਕੁਵੈਕਸ ਕਿਹਾ ਜਾਂਦਾ ਹੈ। ਦੂਸਰਾ, ਚੰਦਰਮਾ ਦੀ ਸਤ੍ਹਾ ਵਿੱਚ ਖਿੱਚ ਦਾ ਜਾਂ ਦਰਾਰਾਂ ਹਨ, ਉਹਦੇ ਕਾਰਨ ਜਿਹੜੀਆਂ ਉਹ ਇੱਕ ਦੂਜੇ ਨਾਲ ਟਕਰਾਉਂਦੀਆਂ ਹਨ ਤਾਂ ਚੰਦ ਦੇ ਭੁਚਾਲ ਆਉਂਦੇ ਹਨ। ਇਸ ਕਿਸਮ ਦੇ ਜਿਹੜੇ ਭੁਚਾਲ ਨੂੰ ਸ਼ੈਲੋ ਮੂਨ ਕੁਵੈਕਸ ਕਿਹਾ ਜਾਂਦਾ ਹੈ। ਚੰਦਰਮਾ 'ਤੇ ਦਿਨ ਅਤੇ ਰਾਤ ਦੇ ਤਾਪਮਾਨ ਵਿੱਚ ਭਾਰੀ ਬਦਲਾਅ ਵੀ ਭੁਚਾਲਾਂ ਦਾ ਇੱਕ ਕਾਰਨ ਬਣਦੇ ਹਨ। ਜਿਹੜੀ ਦਿਨ ਨੂੰ ਗਰਮੀ ਇੱਕ ਹਿੱਸਾ ਉਹਦਾ ਕਾਫੀ ਗਰਮ ਹੋ ਜਾਂਦਾ ਦਿਨੇ ਜਿੱਥੇ ਸੂਰਜ ਹੁੰਦਾ ਹੈ, ਅਤੇ ਜਿੱਥੇ ਹਨੇਰਾ ਹੁੰਦਾ ਉੱਥੇ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ। ਅਜਿਹੇ ਭੁਚਾਲਾਂ ਨੂੰ ਥਰਮਲ ਮੂਨ ਕੁਵੈਕਸ ਵੀ ਕਿਹਾ ਜਾਂਦਾ ਹੈ। ਇਹਨਾਂ ਦੇ ਨਾਲ ਹੀ ਉਲਕਾ ਪਿੰਡ ਦੇ ਟਕਰਾਉਣ ਨਾਲ ਹੋਣ ਵਾਲੇ ਭੁਚਾਲਾਂ ਨੂੰ ਉਲਕਾ ਪਿੰਡ ਪ੍ਰਭਾਵ ਕਿਹਾ ਜਾਂਦਾ ਹੈ। ਜਿਹੜੀ ਉਹਨਾਂ ਦੇ ਉਲਕਾ ਪਿੰਡ ਟਕਰਾਉਂਦੇ ਹਨ, ਉਹਦੇ ਨਾਲ ਜਿਹੜੀ ਉਹ ਥਰਥਰਾਹਟ ਪੈਦਾ ਪੈਦਾ ਹੁੰਦੀ ਹੈ, ਉਹਨਾਂ ਨੂੰ ਉਲਕਾ ਪਿੰਡ ਪ੍ਰਭਾਵ ਕਿਹਾ ਜਾਂਦਾ ਹੈ ਜਾਂ ਇਫੈਕਟ ਕਿਹਾ ਜਾਂਦਾ ਹੈ। ਇਸ ਬਾਰੇ ਅਰੇ ਕੁਝ ਨਹੀਂ ਕਿਹਾ ਸਕਦਾ ਕਿਹਾ ਜਾ ਸਕਦਾ ਕਿ ਚੰਦਰਮਾ 'ਤੇ ਭੁਚਾਲ ਕਿੰਨਾ ਸਮਾਂ ਰਹੇਗਾ। ਇੱਕ ਭੁਚਾਲ ਜਿਹੜਾ ਆਉਂਦਾ ਹੈ ਕਈ ਵਾਰ ਕੁਝ ਸਕਿੰਟਾਂ ਜਾਂ ਮਿੰਟਾਂ ਵਿੱਚ ਖਤਮ ਹੋ ਜਾਂਦਾ ਹੈ, ਕਈ ਵਾਰ ਦਸ ਮਿੰਟ ਤੱਕ ਚੱਲਦਾ ਹੈ। ਸੋ ਖਾਸ ਗੱਲ ਤਾਂ ਇਹ ਹੈ ਕਿ ਇੱਥੇ ਵਾਈਬ੍ਰੇਸ਼ਨ ਘੱਟ ਹੁੰਦੀ ਹੈ ਪਰ ਪ੍ਰਭਾਵ ਬਹੁਤ ਜ਼ਿਆਦਾ ਹੁੰਦਾ ਹੈ। ਇਸ ਦੀ ਤੀਬਰਤਾ ਬਹੁਤ ਘੱਟ ਹੋ ਸਕਦੀ ਹੈ, ਪਰ ਇਸ ਦੀ ਊਰਜਾ ਲੰਬੇ ਸਮੇਂ ਤੱਕ ਰਹਿੰਦੀ ਹੈ। ਜਦੋਂ ਭੁਚਾਲ ਆਉਂਦਾ ਹੈ ਤਾਂ ਚੰਦਰਮਾ ਦੀ ਸਤ੍ਹਾ 'ਤੇ ਤਰੇੜਾਂ ਦਿਖਾਈ ਦਿੰਦੀਆਂ ਹਨ। ਸਤ੍ਹਾ ਦੇ ਹਿੱਸੇ ਆਪਣੀ ਜਗ੍ਹਾ ਤੋਂ ਹਿੱਲ ਜਾਂਦੇ ਹਨ, ਪਾੜ ਜਾਂਦੇ ਹਨ, ਜਾਂਦੀ ਚੰਦਰਮਾ ਵਿੱਚ ਤਰੇੜ ਆ ਜਾਂਦੀ ਹੈ।
ਮਾਹਿਰਾਂ ਦਾ ਕਹਿਣਾ ਹੈ ਕਿ ਚੰਦਰਮਾ ਤੇ ਭੁਚਾਲ ਜਿਹੜੇ ਆ ਭਵਿੱਖ ਵਿੱਚ ਪੁਲਾੜ ਸਟੇਸ਼ਨ ਲਈ ਵੀ ਖਤਰਾ ਪੈਦਾ ਕਰ ਸਕਦਾ ਹੈ। ਨਾਸਾ ਪਹਿਲਾਂ ਹੀ ਚਿੰਤਾ ਪ੍ਰਗਟ ਕਰ ਚੁੱਕਾ ਹੈ ਕਰ ਚੁੱਕਾ ਹੈ ਕਿ ਜੇਕਰ ਚੰਦਰਮਾ ਤੇ ਬਸਤੀਆਂ ਸਥਾਪਿਤ ਹੋ ਜਾਂਦੀਆਂ ਹਨ ਤੇ ਭੁਚਾਲ ਆਉਂਦਾ ਹੈ ਤਾਂ ਇਮਾਰਤਾਂ ਤੇ ਮਨੁੱਖਾਂ ਨੂੰ ਨੁਕਸਾਨ ਹੋਣ ਦਾ ਜਿਹੜਾ ਖਤਰਾ ਹੋਵੇਗਾ ਇਨ ਫਿਊਚਰ ਵਿੱਚ। ਇਸ ਦਾ ਮਤਲਬ ਹੈ ਕਿ ਇੱਕ ਗੱਲ ਸਪਸ਼ਟ ਹੈ ਕਿ ਭਾਵੇਂ ਚੰਦਰਮਾ ਤੇ ਕੋਈ ਰਹਿੰਦੇ ਹੋ, ਲੋਕੀ ਰਹਿੰਦੇ ਹੋਣ, ਤਾਂ ਭੁਚਾਲਾਂ ਦੇ ਖਤਰਿਆਂ ਤੋਂ ਆਪਣੇ ਆਪ ਨੂੰ ਉਹ ਬਚਾ ਨਹੀਂ ਸਕਦੇ। ਚੰਦਰਮਾ ਦੇ ਭੁਚਾਲਾਂ ਦਾ ਪਤਾ ਲੱਗਿਆ ਹੈ ਕਿ ਨਾਸਾ ਨੇ ਪਹਿਲੀ ਵਾਰ ਆਪਣੇ ਅਪੋਲੋ ਮਿਸ਼ਨ ਦਾ ਦੱਸਿਆ ਸੀ ਕਿ ਚੰਦਰਮਾ ਤੇ ਭੁਚਾਲ ਆਉਂਦੇ ਹਨ। ਅਮਰੀਕੀ ਰਾਜ ਏਜੰਸੀ ਨਾਸਾ ਨੇ ਭੁਚਾਲ ਦੀ ਪੁਸ਼ਟੀ ਭੁਚਾਲ ਮਾਪਣ ਵਾਲੇ ਯੰਤਰ ਰਾਹੀਂ ਕੀਤੀ, ਜਿਹੜੇ ਉਹ 'ਚ ਉਹਨਾਂ ਦੇ ਯੰਤਰ ਹੁੰਦੇ ਸਨ, ਜਿਵੇਂ ਧਰਤੀ ਤੇ ਨਾਪਣ ਵਾਲੇ ਯੰਤਰਾਂ ਨੇ, ਇਸ ਤਰ੍ਹਾਂ ਉਹਨਾਂ ਦੇ ਜਿਹੜੇ ਉਹ ਉਹਨਾਂ ਦੇ ਵਿੱਚ ਪੁਲਾੜ ਯੰਤਰ ਹੁੰਦੇ ਆ ਪੁਲਾੜ ਜਹਾਜ਼ ਦੇ ਵਿੱਚ, ਉਸ ਦੇ ਨਾਲ ਉਹਨਾਂ ਨੇ ਜਿਹੜਾ ਉਹ ਨਾਪਿਆ ਸੀ ਕਿ ਇੱਥੇ ਵੀ ਭੁਚਾਲ ਆ ਰਹੇ ਹਨ। ਸੋ ਚੰਦਰਮਾ 'ਤੇ ਵੀ ਆਉਂਦੇ ਹਨ ਭੁਚਾਲ ਅਤੇ ਕਾਫੀ ਹੁੰਦੀ ਹੈ ਤਬਾਹੀ, ਕਿ ਤਰੇੜਾਂ ਤੱਕ ਆ ਜਾਂਦੀਆਂ ਹਨ, ਜਿਵੇਂ ਕਾਫੀ ਲੰਬੀ ਤਰੇੜ ਪੈ ਜਾਂਦੀ ਹੈ ਚੰਦਰਮਾ 'ਤੇ। ਸੋ ਇਸ ਲਈ ਇਹ ਚੰਦਰਮਾ ਵੀ ਜਿਹੜਾ ਭੁਚਾਲਾਂ ਤੋਂ ਬਚਿਆ ਨਹੀਂ ਹੈ। ਧਰਤੀ 'ਤੇ ਤਾਂ ਆਉਂਦੇ ਹਨ ਪਰ ਚੰਦਰਮਾ 'ਤੇ ਵੀ ਆਉਂਦੇ ਹਨ।